ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਰਾਤ ਝੱਖੜ ਆ ਗਿਆ ਸੀਗਾ ਵਾਲਾ ਅਤੇ ਨੁਕਸਾਨ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਦਰਖਤ ਤੋੜਤੇ ਨੇ, ਸਾਰੇ ਦਰਖਤ ਐਂ ਖੰਡਿਆ ਤੇ ਥੱਲੇ ਨੂੰ ਡੇਗ ਤੇ ਬਹੁਤ ਨੁਕਸਾਨ ਹੋ ਗਿਆ ਭਾਰੀ। ਆਹ ਦੇਖੋ ਕਿੱਥੋਂ ਲੈ ਕੇ ਕਿੱਥੇ ਤੱਕ ਦਰਖਤਾਂ ਦੀਆਂ ਟਾਹਣੀਆਂ ਆ ਗਈਆਂ ਨੇ ਜ਼ਮੀਨਾਂ 'ਚ। ਆਹ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਇਹ ਸਾਰਾ ਨੁਕਸਾਨ ਸਾਡੇ ਪਿੰਡੇ ਆ। ਨੌ ਮਈ ਨੂੰ ਆਇਆ ਸੀਗਾ ਤੂਫਾਨ ਝੱਖੜ, ਝੱਖੜ ਵਾਹਵਾ ਆ ਗਿਆ ਸੀਗਾ, ਉਹਦੇ ਕਾਰਨ ਹੋਇਆ ਇਹ ਨੁਕਸਾਨ। ਨੁਕਸਾਨ ਇੰਨਾ ਹੋਇਆ ਕਿ ਬਹੁਤ ਸਾਰੀਆਂ ਤਾਰਾਂ ਟੁੱਟ ਗਈਆਂ, ਦੋ ਦਿਨ ਤਾਂ ਲਾਈਟ ਨਹੀਂ ਹੈਗੀ ਸਾਡੇ ਘਰੇ, ਅਤੇ ਕਈ ਟਰਾਂਸਫਾਰਮਰ ਵੀ ਟੁੱਟ ਗਏ ਲਾਈਟ ਵਾਲੇ। ਅਤੇ ਆਹ ਦੇਖੋ ਸੂਆ ਵੀ ਆਹ ਆਹ ਰਾਤ ਆ ਜਮੀ ਬਲੋਕ ਕਰਤਾ। ਮੈਨੂੰ ਲੱਗਦਾ ਦਸ ਗਿਆਰਾਂ ਦਰਖਤ ਇਕੱਠੇ ਡਿੱਗੇ ਹੋਣੇ, ਜਿਹ 'ਚ ਤੁਹਾਨੂੰ ਵੀਡੀਓ 'ਚ ਦਿਖ ਰਿਹਾ, ਜਿਹੜੀ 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 ਵੀ ਕਲਿੱਪ ਤੁਹਾਨੂੰ ਦਿਖ ਰਹੀ ਹੈਗੀ, ਇਹ ਸਾਰੇ ਐਂ ਹੋਏ ਨੇ। ਆਹ ਦੇ ਆਹ ਪਏ ਨੇ ਕੁਛ ਕੁ ਦਰਖਤ, ਆਹ ਪਏ ਨੇ ਡਿੱਗੇ। ਆਹ ਦੇਖੋ ਜੜ੍ਹੋਂ ਹੀ ਪੱਟ ਤੇ ਨੇ, ਇੰਨਾ ਚੀੜਾ ਦਰਖਤ ਹੁੰਦਾ ਜਿਹੜਾ ਪੱਟਤਾ। ਉਹ ਦੇਖੋ ਨਹਿਰ 'ਤੇ, ਉਹ ਸਾਰਾ ਰਾਤ ਹਨੇਰੀ ਦੀ ਵਜ੍ਹਾ ਕਾਰਨ ਟੁੱਟਿਆ ਜੀ। ਆਹ ਹਨੇਰੀ 'ਤੇ ਹਨੇਰੀ ਦੇ ਨਾਲ ਨਹਿਰ ਤੋਂ ਸਾਰੇ ਦਰਖਤ ਗਏ, ਤੜਾਕ ਤੜਾਕ ਕਰਕੇ ਟੁੱਟ ਗਿਆ। ਦੇਖੋ ਟਰਾਂਸਫਾਰਮਰ, ਆਹ ਟਰਾਂਸਫਾਰਮਰ ਵੀ ਯਾਰ ਰਾਤ ਹਨੇਰੀ ਕਾਰਨ ਗਿਆ, ਇੱਕ ਜ਼ਿਆਦਾ ਹੀ ਨੁਕਸਾਨ ਹੋ ਗਿਆ। ਪਤਾ ਨਹੀਂ ਕਿਉਂ ਪਰਮਾਤਮਾ ਕਰ ਰਿਹਾ ਐਵੇਂ। ਅਤੇ ਉਹ ਦੇਖੋ ਕਿੱਥੋਂ ਲੈ ਕੇ ਕਿੱਥੇ ਕਿੱਥੇ ਤੱਕ ਪਈਆਂ ਨੇ ਟਾਹਣੀਆਂ, ਇਹ ਇੱਥੋਂ ਗਈਆਂ ਨੇ ਬਾਈ ਉੱਥੇ ਤੱਕ ਆਹ ਪਈਆਂ ਨੇ। ਦੇਖੋ ਕਿਵੇਂ ਕਿਵੇਂ ਉਹ ਪਿਆ ਟਰਾਂਸਫਾਰਮਰ ਇੱਕ ਹੋਰ ਗਾਹਾਂ। ਬਹੁਤ ਗਲਤ ਹੋ ਗਿਆ ਯਾਰ ਕੰਮ ਇਹ। ਉੱਧਰੋਂ ਤਾਂ ਜੰਗ ਲੱਗ ਰਹੀ ਆ, ਉੱਧਰੋਂ ਪਰਮਾਤਮਾ ਨੇ ਆਹ ਜੰਗ ਲਾਤੀ। ਮੈਨੂੰ ਲੱਗਦਾ ਪਰਮਾਤਮਾ ਵੀ ਕੁਛ ਜਿਹੜੇ ਲੋਕ ਪਾਪ ਕਰਦੇ ਨੇ ਉਹਦਾ ਹੀ ਉਹ ਲੈ ਰਿਹਾ ਬਦਲਾ। ਆਹ ਦਰਖਤ ਜੜ੍ਹੋਂ ਹੀ ਪੱਟ ਤੇ। ਆਹ ਪਿਆ ਇੱਕ ਆਹ ਇੱਧਰਲੀ ਸੜਕ ਤੋਂ ਇੱਧਰ ਆ ਗਿਆ ਐਡਾ ਟਾਹਣਾ। ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਹਵਾ ਹੋਊਗੀ। ਇੰਨੀ ਹਵਾ ਕਾਰਨ ਕੁਛ ਕੁ ਟਾਹਣੀਆਂ ਉਹ ਪਈਆਂ ਨੇ ਦੇਖੋ ਜ਼ਮੀਨਾਂ 'ਚ, ਅੰਦਾਜ਼ਾ ਲਾ ਲਓ ਕਿੰਨੀ ਹਵਾ ਹੋਣੀ ਹੈ। ਸਾਰੀ ਇਹ ਰਾਤ ਹਨੇਰੀ ਨੇ ਨੁਕਸਾਨ ਕਰਿਆ ਜਿਹੜੀ ਆਈ ਸੀਗੀ। ਆਹ ਦੇਖੋ ਇੱਥੋਂ ਲੈ ਕੇ ਟਾਹਲੀ 'ਤੇ ਟਾਹਣੀ ਦੇਖਿਓ, ਇੱਥੋਂ ਲੈ ਕੇ ਇਹ ਆਹ ਆ ਗਈ।